ਤਾਂ ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ Geopolitics ਨਾਲ ਜੁੜੀ ਹੋਈ। ਜੀ ਹਾਂ, ਦੱਸ ਦਈਏ ਕਿ ਰੂਸ ਦੇ ਵੱਲੋਂ ਇੱਕ ਵੱਡਾ ਫੈਸਲਾ ਲਿਆ ਗਿਆ ਔਰ ਅਮਰੀਕਾ ਨੂੰ ਟੈਨਸ਼ਨ ਦੇ ਵਿੱਚ ਪਾਤਾ russia ਦੇ ਇੱਕ ਫੈਸਲੇ ਨੇ। Russia ਨੇ ਤਾਲਿਬਾਨ ਤੋਂ ਬੈਨ ਹਟਾਤਾ ਹੈ। ਤੁਹਾਨੂੰ ਦੱਸ ਦਈਏ ਕਿ Russia ਨੇ ਵੀਹ ਸਾਲ ਪਹਿਲਾਂ, ਕਿਹਾ ਜਾਂਦਾ ਕਿ ਦੋ ਹਜ਼ਾਰ ਤਿੰਨ ਦੇ ਕਰੀਬ Russia ਦੇ ਵੱਲੋਂ ਤਾਲਿਬਾਨ ਸੰਗਠਨ ਨੂੰ ਅੱਤਵਾਦੀ ਸੰਗਠਨਾਂ ਦੀ ਲਿਸਟ ਦੇ ਵਿੱਚ ਰੱਖਿਆ ਹੋਇਆ ਸੀ ਔਰ ਉਸ ਤੋਂ ਬਾਅਦ ਹੁਣ ਤੱਕ ਇਹ ਉਹੀ ਲਿਸਟ ਦੇ ਵਿੱਚ ਸੀ ਜਿਹੜੇ ਕਿ ਗੈਰ ਕਾਨੂੰਨੀ ਔਰ ਦੂਜੇ ਪਾਸੇ ਅੱਤਵਾਦੀ ਸੰਗਠਨ ਨੇ। ਪਰ ਤੁਹਾਨੂੰ ਦੱਸ ਦੇ ਕਿ ਹੁਣ ਜਿਹੜਾ ਇਹ ਬੈਨ ਹਟਾਤਾ ਔਰ ਅੱਤਵਾਦੀ ਸੰਗਠਨਾਂ ਦੇ ਜਿਹੜੇ ਸਮੂਹ ਸੀ ਉਹਨਾਂ ਦੇ ਵਿੱਚੋਂ ਤਾਲਿਬਾਨ ਨੂੰ ਬਾਹਰ ਕਰਤਾ ਤੇ ਪਿਛਲੇ ਦਿਨਾਂ ਦੇ ਵਿੱਚ Russia ਤੇ ਤਾਲਿਬਾਨ ਦੇ ਲੀਡਰਾਂ ਵਿਚਕਾਰ ਬਹੁਤ ਸਾਰੀਆਂ ਮੀਟਿੰਗਾਂ ਵੀ ਹੋ ਰਹੀਆਂ ਨੇ ਔਰ ਪਿਛਲੇ ਸਾਲਾਂ ਤੋਂ ਇਹ ਚਰਚਾ ਲਗਾਤਾਰ ਚੱਲ ਰਹੀ ਸੀ। ਕੁਝ ਕੁ ਸਾਲ ਪਹਿਲਾਂ Russia ਤੇ ਤਾਲਿਬਾਨ, ਜਦੋਂ ਤਾਲਿਬਾਨ ਦਾ ਰਾਜ ਜਦੋਂ ਅਫਗਾਨਿਸਤਾਨ ਦੇ ਵਿੱਚ ਆਉਂਦਾ, ਉਸ ਤੋਂ ਬਾਅਦ Russia ਦੇ ਨਾਲ ਟੱਚ ਦੇ ਵਿੱਚ ਸੀ ਤੇ ਦੂਜੇ ਪਾਸੇ ਮੀਟਿੰਗਾਂ ਵੀ ਬਹੁਤ ਜ਼ਿਆਦਾ ਦੋਨਾਂ ਦੇਸ਼ਾਂ ਵਿਚਕਾਰ ਹੋ ਰਹੀਆਂ ਸੀ। ਤਾਂ ਤਾਲਿਬਾਨ ਸੰਗਠਨ ਔਰ Russia ਦੇ ਵਿੱਚ ਜਿਹੜੀਆਂ ਇਹ ਮੀਟਿੰਗਾਂ ਹੋਈਆਂ ਤੇ ਹੁਣ ਉਸ ਤੋਂ ਬਾਅਦ ਇੱਕ ਵੱਡਾ ਫੈਸਲਾ ਜਿਹੜਾ ਲਿਆ ਗਿਆ Russia ਦੇ ਵੱਲੋਂ। Russia ਦੀ ਸੁਪਰੀਮ ਕੋਰਟ ਨੇ ਇਹ ਫੈਸਲਾ ਲਿਆ ਔਰ ਬੈਨ ਹਟਾਤਾ ਤਾਲਿਬਾਨ ਤੋਂ। ਤਾਲਿਬਾਨ ਨੂੰ ਹੁਣ ਜਿਹੜਾ ਅੱਤਵਾਦੀ ਸੰਗਠਨ ਤੋਂ ਪਰੇ ਜਾ ਕੇ ਦੇਖ ਰਿਹਾ Russia, ਫ੍ਰੀ ਕਰਤਾ ਅੱਤਵਾਦੀ ਸੰਗਠਨ ਤੋਂ, ਕਿਉਂਕਿ Russia ਨੇ ਹਰੇਕ ਦੇਸ਼ ਆਪੋ ਆਪਣੀ ਇੱਕ ਸੂਚੀ ਬਣਾਉਂਦਾ, ਆਪੋ ਆਪਣੀ ਇੱਕ ਲਿਸਟ ਬਣਾਉਂਦਾ, ਜਿਹਦੇ ਕਰਕੇ ਉਹ ਜਿਹੜੇ ਜਿਹੜੇ ਸੰਗਠਨ, ਜਿਹੜੇ ਜਿਹੜੀਆਂ ਆਰਗੇਨਾਈਜੇਸ਼ਨਸ ਉਸ ਦੇਸ਼ ਨੂੰ ਲੱਗਦਾ ਕਿ ਇਹ ਬਲੈਕ ਲਿਸਟਡ ਕਰਨੀਆਂ ਚਾਹੀਦੀਆਂ, ਉਹਨੂੰ ਬਲੈਕ ਲਿਸਟ ਕਰਦਾ। ਪਰ ਹੁਣ Russia ਨੇ ਵੀ ਜਿਹੜਾ ਤਾਲਿਬਾਨ ਸਮੂਹ ਨੂੰ ਬਲੈਕ ਲਿਸਟ ਕੀਤਾ ਹੋਇਆ ਸੀ, ਇਸ ਦੇ ਉੱਪਰ ਜਿਹੜਾ ਪਾਬੰਦੀ ਲਗਾਈ ਹੋਈ ਸੀ, ਬੈਨ ਲਗਾਇਆ ਹੋਇਆ ਸੀ ਤੇ ਹੁਣ ਜਿਹੜਾ ਇਸ ਦੇ ਉੱਪਰੋਂ ਬੈਨ ਹਟਾਤਾ। ਤਾਂ ਇਹ ਵੱਡੀ ਖਬਰ ਕਿਉਂ ਹੈ? ਕਿਉਂਕਿ ਦੂਜੇ ਪਾਸੇ ਤੁਸੀਂ ਦੇਖੋ ਅਫਗਾਨਿਸਤਾਨ ਦੇ ਵਿੱਚ ਜਦੋਂ ਦੋ ਹਜ਼ਾਰ ਇੱਕੀ ਦੇ ਵਿੱਚ ਤਾਲਿਬਾਨ ਆਪਣਾ ਰਾਜ ਸਥਾਪਿਤ ਕਰਦਾ ਹੈ ਤੇ ਅਮਰੀਕਾ ਆਪਣੀਆਂ ਫੌਜਾਂ ਉੱਥੋਂ ਮੂਵ ਕਰ ਲੈਂਦਾ, ਉੱਥੋਂ ਬਾਹਰ ਕੱਢ ਲੈਂਦਾ। ਕਿਸੇ ਸਮੇਂ ਨਾਈਨਟੀਜ਼ ਦੇ ਵਿੱਚ ਜਦੋਂ ਸੋਵੀਅਤ ਯੂਨੀਅਨ ਸੀ ਤਾਂ ਉਸ ਸਮੇਂ ਜਿਹੜਾ ਅਮਰੀਕਾ ਹੀ ਸੀ ਦੇਸ਼ ਜਿਸ ਨੇ ਤਾਲਿਬਾਨ ਨੂੰ ਪੂਰੀ ਜਿਹੜਾ ਵੈਪਨ ਦਿੱਤੇ, ਤਾਕਤ ਦਿੱਤੀ ਔਰ ਇਹਨਾਂ ਨੂੰ ਜਿਹੜਾ ਸਮੂਹ ਸੀ ਇੱਕ ਪੂਰਾ ਸੰਗਠਨ ਕਰਕੇ ਬਣਾਇਆ ਹੋਇਆ, ਕਿਹਾ ਜਾਂਦਾ ਕਿ ਇਹ ਬਣਾਇਆ ਸੀ ਅਮਰੀਕਾ ਦੀ ਸ਼ਹਿ ਤੇ ਪੂਰਾ ਇਹ ਬਣਿਆ, ਸਾਰਾ ਅਮਰੀਕਾ ਫੰਡ ਦਿੰਦਾ ਸੀ ਇਹਨਾਂ ਨੂੰ, ਸਾਰੇ ਵੈਪਨ ਦਿੰਦਾ ਸੀ ਔਰ ਉਸ ਤੋਂ ਬਾਅਦ ਸੋਵੀਅਤ ਯੂਨੀਅਨ ਦੇ ਖਿਲਾਫ ਵਰਤੇ ਜਾਂਦੇ ਸੀ ਮੁਜਾਹਿਦੀਨ ਕਹਿ ਕੇ ਅਮਰੀਕਾ ਬਹੁਤ ਵਰਤਦਾ ਰਿਹਾ ਹੈਗਾ। ਨਾਈਨਟੀਜ਼ ਦੇ ਵਿੱਚ ਜਦੋਂ ਸੋਵੀਅਤ ਯੂਨੀਅਨ ਬਹੁਤ ਤਕੜਾ ਸੀ ਤੇ ਦੂਜੇ ਪਾਸੇ ਅਮਰੀਕਾ ਨੂੰ ਲੱਗਿਆ ਕਿ ਹੁਣ ਜਿਹੜਾ ਅਸੀਂ ਕਿਵੇਂ ਨਾ ਕਿਵੇਂ ਇਸ ਨਾਲ ਟਾਕਰਾ ਲੈਣਾ, ਤਾਂ ਉਦੋਂ ਤਾਲਿਬਾਨ ਨੂੰ ਬਣਾਇਆ, ਮੁਜਾਹਿਦੀਨ ਕਹਿ ਕੇ ਇਹਨਾਂ ਨੂੰ ਲੜਾਇਆ ਔਰ Russia ਦੇ ਖਿਲਾਫ ਇਹ ਲਗਾਤਾਰ ਲੜਦੇ ਰਹੇ ਆ। Russia ਦੇ ਖਿਲਾਫ ਲਗਾਤਾਰ ਯੁੱਧ ਦੇ ਵਿੱਚ ਜਾਂਦੇ ਰਹੇ ਆ, ਉਦੋਂ ਸੋਵੀਅਤ ਯੂਨੀਅਨ ਹੁੰਦਾ ਸੀ। ਪਰ ਹੁਣ ਤੁਸੀਂ ਦੇਖੋ ਜਿਸ ਹਿਸਾਬ ਦੇ ਨਾਲ ਪੂਰੀ ਦੁਨੀਆ ਦੇ ਵਿੱਚ ਪੋਲਿਟਿਕਸ ਜਿਹੜੀ ਆ ਬਦਲ ਰਹੀ ਹੈ। ਇੱਕ ਪਾਸੇ ਦੇਖੋ ਚਾਈਨਾ ਤੇ ਅਮਰੀਕਾ ਦੀ ਵਾਰ ਲੱਗੀ ਹੋਈ ਹੈ, ਇੱਕ ਦੂਜੇ ਦੇ ਨਾਲ tariff ਵਾਰ ਦੇ ਵਿੱਚ ਉਹ ਫਸੇ ਹੋਏ ਨੇ, ਇੱਕ ਦੂਜੇ ਦੇ ਖਿਲਾਫ ਬਿਆਨਬਾਜ਼ੀ ਕਰਦੇ ਆ, ਇੱਥੋਂ ਤੱਕ ਕਿ ਇੱਕ ਦੂਜੇ ਨਾਲ ਟ੍ਰੇਡ ਵੀ ਖਤਮ ਕਰਨ ਦੀ ਕਗਾਰ ਤੇ ਆ ਗਏ ਨੇ। ਪਿਛਲੇ ਦਿਨਾਂ ਦੇ ਵਿੱਚ ਬੰਦਰਗਾਹਾਂ ਦੇ ਉੱਪਰ ਸਮਾਨ ਰੋਕਤਾ ਸੀ, ਸਾਰੀ ਸਪਲਾਈ ਚਾਈਨਾ ਨੇ ਰੋਕਤੀ ਸੀ ਅਮਰੀਕਾ ਨੂੰ ਜਿਹੜੀ ਭੇਜੀ ਜਾਂਦੀ ਸੀ। ਤੇ ਹੁਣ ਤੁਸੀਂ ਦੇਖੋ ਕਿ ਇਹ ਕਿਸ ਹਿਸਾਬ ਦੀਆਂ ਇਕੁਏਸ਼ਨ ਜਿਹੜੀਆਂ ਨੇ ਬਣ ਰਹੀਆਂ ਨੇ। ਤਾਲਿਬਾਨ ਦੀ ਦੋਸਤੀ Russia ਦੇ ਨਾਲ ਤੇ ਦੂਜੇ ਪਾਸੇ ਖਤਰਾ ਤੁਸੀਂ ਦੇਖੋ ਕਿ ਕਿਸ ਨੂੰ ਸਭ ਤੋਂ ਵੱਧ ਹੋਏਗਾ ਇਸ ਦੇ ਵਿੱਚ, ਜਿੱਥੇ Russia ਯੂਕਰੇਨ ਦੇ ਨਾਲ ਯੁੱਧ ਲੜ ਰਿਹਾ ਹੈਗਾ ਔਰ Russia ਲਗਾਤਾਰ ਯੂਕਰੇਨ ਦੇ ਉੱਪਰ ਜਿਹੜੇ ਨੇ ਹਮਲੇ ਕੀਤੇ ਜਾ ਰਹੇ ਨੇ। ਪਿਛਲੇ ਦਿਨਾਂ ਦੇ ਵਿੱਚ ਸੀਰੀਆ ਦੇ ਉੱਪਰ ਵੀ ਤੁਸੀਂ ਦੇਖੋ Russia ਦੇ ਵੱਲੋਂ ਜਿਹੜਾ ਲਗਾਤਾਰ ਜਦੋਂ ਸੀਰੀਆ ਵਿੱਚ ਜਿਹੜਾ ਅਮਰੀਕਾ ਦੀ ਇੰਟਰਵੈਂਸ਼ਨ ਹੁੰਦੀ ਆ, ਉਸ ਤੋਂ ਬਾਅਦ ਉੱਥੇ ਤਖਤਾ ਪਲਟ ਹੋ ਜਾਂਦਾ। ਤੇ ਹੁਣ ਤੁਸੀਂ ਦੇਖੋ ਕਿ ਜਿਸ ਹਿਸਾਬ ਦੇ ਨਾਲ ਤਾਲਿਬਾਨ ਤੇ Russia ਦੀ ਦੋਸਤੀ ਵੱਧ ਰਹੀ ਆ, ਤਾਂ ਇਸ ਦੇ ਨਾਲ ਕੀ ਕੀ ਫਰਕ ਪਏਗਾ। ਸਭ ਤੋਂ ਪਹਿਲਾਂ ਤੇ ਇਹ ਦੇਖਣ ਵਾਲੀ ਗੱਲ ਹੈ ਕਿ ਅਮਰੀਕਾ ਔਰ ਚਾਈਨਾ ਜਦੋਂ ਇੱਕ ਦੂਜੇ ਦੇ ਮੂਹਰੇ ਹੋਏ ਨੇ, ਜਦੋਂ ਅਮਰੀਕਾ ਡੋਨਲਡ trump ਜਦੋਂ ਲਗਾਤਾਰ ਇਹ ਗੱਲ ਕਹਿ ਰਿਹਾ ਹੈ ਕਿ Russia ਤਾਂ ਸਾਡਾ ਦੋਸਤ ਹੈ, ਪੁਤਿਨ ਤਾਂ ਦੋਸਤ ਨੇ। ਪਹਿਲੀ ਜਿਹੜੀ ਫੇਰੀ ਸੀ ਉਹਨਾਂ ਨੇ ਐਲਾਨ ਕੀਤਾ ਸੀ ਰਾਸ਼ਟਰਪਤੀ ਬਣਨ ਤੋਂ ਬਾਅਦ ਕਿ ਉਹ Russia ਜਾਣਗੇ, ਪੁਤਿਨ ਦੇ ਨਾਲ ਗੱਲਬਾਤ ਕਰਨਗੇ। ਤੇ ਜਦੋਂ ਜ਼ੈਲੈਂਸਕੀ ਆਇਆ ਸੀ ਉਸ ਸਮੇਂ ਤੁਹਾਨੂੰ ਸਭ ਨੂੰ ਪਤਾ ਕਿ ਕਿਸ ਤਰ੍ਹਾਂ ਦਾ ਵਤੀਰਾ ਸੀ trump ਦਾ, ਤੇ ਹਿੱਕ ਡਾਹ ਕੇ ਖੜ ਗਏ ਸੀ Russia ਦੇ ਨਾਲ ਔਰ Russia ਦੇ Russia ਦਾ ਜਿਹੜਾ ਸਟੈਂਡ ਹੈ ਜ਼ੈਲੈਂਸਕੀ ਦੇ ਮੂਹਰੇ ਲਿਆ ਸੀ ਡੋਨਲਡ trump ਨੇ, ਤਾਂ ਹੀ ਉਹ ਇੰਨੀ ਬਹਿਸ ਜਿਹੜੀ ਹੈ ਚਰਚਾ ਦਾ ਵਿਸ਼ਾ ਬਣੀ ਜਦੋਂ ਜ਼ੈਲੈਂਸਕੀ ਨੂੰ ਉੱਥੋਂ ਬਿਲਕੁਲ ਬੇਇੱਜ਼ਤ ਕਰਕੇ, ਜਲੀਲ ਕਰਕੇ ਉੱਥੋਂ ਜਾਣਾ ਪਿਆ ਵਾਈਟ ਹਾਊਸ ਦੇ ਵਿੱਚੋਂ। ਤਾਂ ਹੁਣ ਜਿਹੜਾ ਹੈਗਾ ਤੁਸੀਂ ਦੇਖੋ ਤਾਲਿਬਾਨ ਔਰ Russia ਇਕੱਠਾ ਹੋ ਰਿਹਾ। Russia ਤੇ ਤਾਲਿਬਾਨ ਦੇ ਵਿਚਕਾਰ ਪਿਛਲੇ ਦਿਨਾਂ 'ਚ ਮੀਟਿੰਗਾਂ ਜਿਹੜੀਆਂ ਹੋਈਆਂ ਨੇ, ਬਹੁਤ ਸਾਰੀਆਂ ਮੀਟਿੰਗਾਂ ਇਹਨਾਂ ਦੋਨਾਂ ਜਿਹੜਾ ਤੁਹਾਨੂੰ ਦੱਸ ਦਈਏ ਕਿ ਆਗੂਆਂ ਦੇ ਵਿਚਕਾਰ ਹੋਈਆਂ। ਹਾਲਾਂਕਿ।